ਸਤਿ ਸ਼੍ਰੀ ਅਕਾਲ ਦੋਸਤੋ, ਨਿੱਘਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ, ਮਾਝੇ ਹਲਕੇ ਦੀ ਸ਼ਾਨ ਮੰਨੇ ਜਾਣ ਵਾਲੇ ਤਨਵੀਰ ਸਿੰਘ ਗਿੱਲ ਹੋਏ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਜਿੱਥੇ ਅਕਾਲੀ ਦਲ ਪਾਰਟੀ ਨੂੰ ਲੱਗਾ ਇਹ ਵੱਡਾ ਝਟਕਾ, ਉੱਥੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਹੋਣਾ ਨੂੰ ਵੀ ਤਕੜਾ ਝਟਕਾ ਲੱਗਾ ਹੈ, ਕਿਉਂਕਿ ਸਰਦਾਰ ਤਨਵੀਰ ਸਿੰਘ ਗਿੱਲ ਉਹਨਾਂ ਦੇ ਪੀਏ ਸਨ, ਸਿਆਸੀ ਸਲਾਹਕਾਰ ਸਨ ਔਰ ਉਹਨਾਂ ਦੇ ਮਿੱਤਰ ਮੰਨੇ ਜਾਂਦੇ ਸਨ ਸਰਦਾਰ ਤਨਵੀਰ ਸਿੰਘ ਗਿੱਲ। ਲੋਕਾਂ ਦਾ ਕਹਿਣਾ ਹੈ ਕਿ ਤਨਵੀਰ ਸਿੰਘ ਗਿੱਲ ਜਿੱਥੇ ਵੀ ਜਾਂਦੇ ਨੇ, ਜਿਸ ਕੰਮ ਨੂੰ ਹੱਥ ਪਾਉਂਦੇ ਨੇ, ਪੂਰਾ ਕਰਕੇ ਹੀ ਮੁੜਦੇ ਨੇ। ਪਰ ਹੁਣ ਤਨਵੀਰ ਸਿੰਘ ਗਿੱਲ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਚੁੱਕੇ ਨੇ। ਤਨਵੀਰ ਸਿੰਘ ਗਿੱਲ ਦੇ ਆਉਣ ਨਾਲ ਹੁਣ ਆਮ ਆਦਮੀ ਪਾਰਟੀ ਨੂੰ ਤਕੜਾ ਬਲ ਮਿਲੇਗਾ। ਪਰ ਹੁਣ ਦੇਖਣ ਵਾਲਾ ਸਮਾਂ ਹੀ ਦੱਸਦਾ ਹੈ ਕਿ 1 ਜੂਨ ਨੂੰ ਜਨਤਾ ਕਿਸ ਵੱਲ ਆਪਣਾ ਝੁਕਾਅ ਦਿਖਾਉਂਦੀ ਹੈ ਅਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਕਿਸ ਦੀ ਝੋਲੀ ਵਿੱਚ ਕਿੰਨੀਆਂ ਵੋਟਾਂ ਆਉਂਦੀਆਂ ਹਨ। ਸੋ ਵਧੇਰੇ ਜਾਣਕਾਰੀ ਲਈ ਅਤੇ ਤਾਜ਼ਾ ਤਰੀਨ ਖਬਰਾਂ ਲਈ ਸਾਡੇ ਨਾਲ ਜੁੜੇ ਰਹੋ ਤੇ ਦੇਖਦੇ ਰਹੋ Majhel TV, ਤੁਹਾਡਾ ਆਪਣਾ ਤੇ ਨਿਰਪੱਖ Majhel TV. ਸਤਿ ਸ਼੍ਰੀ ਅਕਾਲ ਦੋਸਤੋ, ਨਿੱਘਾ ਸਵਾਗਤ। ਇਸ ਵੇਲੇ ਦੀ ਵੱਡੀ ਖਬਰ, ਮਾਝੇ ਹਲਕੇ ਦੀ ਸ਼ਾਨ ਮੰਨੇ ਜਾਣ ਵਾਲੇ ਤਨਵੀਰ ਸਿੰਘ ਗਿੱਲ ਹੋਏ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਜਿੱਥੇ ਅਕਾਲੀ ਦਲ ਪਾਰਟੀ ਨੂੰ ਲੱਗਾ ਇਹ ਵੱਡਾ ਝਟਕਾ, ਉੱਥੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਹੋਣਾ ਨੂੰ ਵੀ ਤਕੜਾ ਝਟਕਾ ਲੱਗਾ ਹੈ, ਕਿਉਂਕਿ ਸਰਦਾਰ ਤਨਵੀਰ ਸਿੰਘ ਗਿੱਲ ਉਹਨਾਂ ਦੇ ਪੀਏ ਸਨ, ਸਿਆਸੀ ਸਲਾਹਕਾਰ ਸਨ ਔਰ